ਜਿਹੜੇ ਲੋਕ ਤਾਂ ਪੀਰਾਂ ਫਕੀਰਾਂ ਨੂੰ ਮੰਨਦੇ ਨੇ, ਉਹਨਾਂ ਨੂੰ ਤਾਂ ਇਹ ਗੱਲ ਚੰਗੀ ਤਰ੍ਹਾਂ ਪਤਾ ਹੋਏਗੀ ਕਿ ਜੇਕਰ ਪੀਰ ਫਕੀਰ ਰੁੱਸ ਜਾਣ ਤੇ ਫਿਰ ਇਨਸਾਨ ਨਾਲ ਕਿੰਨੀ ਬੁਰੀ ਕਰਦੇ ਨੇ। ਉਹ ਕਹਿੰਦੇ ਨੇ ਨਾ, जब देता है ढेरों के ढेर देता है, जब लेता है चमड़ी उधेड़ लेता है। ਜਦੋਂ ਪੀਰ ਫਕੀਰ ਨਾਰਾਜ਼ ਹੋ ਜਾਣ, ਫਿਰ ਇਨਸਾਨ ਕੋਲ ਚਾਹੇ ਕਿੰਨੇ ਮਰਜ਼ੀ ਪੈਸੇ ਹੋਣ, ਕਿੰਨੇ ਮਰਜ਼ੀ ਸੁੱਖ ਸੁਵਿਧਾਵਾਂ ਹੋਣ, ਉਹ ਸਾਰਾ ਕੁਝ ਖੋਹ ਲੈਂਦੇ ਨੇ। ਇਹ ਪੀਰ ਫਕੀਰ ਨਾਰਾਜ਼ ਕਿਉਂ ਹੁੰਦੇ ਨੇ? ਆਪਣੀਆਂ ਗਲਤੀਆਂ ਕਰਕੇ। ਵੈਸੇ ਤਾਂ ਪੀਰ ਫਕੀਰ ਬਹੁਤ ਗਲਤੀਆਂ ਕਰਕੇ ਨਾਰਾਜ਼ ਹੋ ਜਾਂਦੇ ਨੇ, ਪਰ ਕਿਤੇ ਨਾ ਕਿਤੇ ਪੀਰ ਫਕੀਰ ਆਪਣੇ ਦੁਆਰਾ ਕੀਤੀਆਂ ਹੋਈਆਂ ਉਹ ਗਲਤੀਆਂ ਮਾਫ ਕਰ ਦਿੰਦੇ ਨੇ। ਪਰ ਜੇਕਰ ਇਹ ਗਲਤੀ ਜੋ ਮੈਂ ਤੁਹਾਨੂੰ ਅੱਜ ਦੱਸਣ ਜਾ ਰਿਹਾ, ਤੁਸੀਂ ਸਿਰਫ ਇੱਕ ਵਾਰ ਵੀ ਕਰ ਦਿੱਤੀ, ਪੀਰ ਫਕੀਰ ਇੰਨਾ ਕੁ ਨਾਰਾਜ਼ ਹੋਣਗੇ ਕਿ ਤੁਹਾਡੇ ਪੱਲੇ ਉਹਨਾਂ ਨੇ ਕੁਝ ਨਹੀਂ ਛੱਡਣਾ। ਬਹੁਤ ਸਾਰੇ ਹੱਸਦੇ ਵਸਦੇ ਘਰ ਜਿਨ੍ਹਾਂ ਨੇ ਇਹ ਗਲਤੀ ਕੀਤੀ ਹੈ, ਪੀਰਾਂ ਫਕੀਰਾਂ ਨੇ ਉਹਨਾਂ ਨੂੰ ਝਟਕਾ ਕੇ ਮਾਰਿਆ, ਉਹਨਾਂ ਦੇ ਪੱਲੇ ਕੁਝ ਨਹੀਂ ਛੱਡਿਆ। ਸਭ ਤੋਂ ਵੱਡੀ ਖਾਸ ਗੱਲ, ਪੀਰ ਫਕੀਰ ਇਸ ਗਲਤੀ ਨੂੰ ਕਦੀ ਮਾਫ ਵੀ ਨਹੀਂ ਕਰਦੇ। ਇਸ ਕਰਕੇ ਜਿਹੜੇ ਵੀ ਲੋਕ ਪੀਰਾਂ ਫਕੀਰਾਂ ਨੂੰ ਮੰਨਦੇ ਨੇ, ਬੇਸ਼ੱਕ ਉਹ ਪਾਸੇ ਦੀਆਂ ਗਲਤੀਆਂ ਕਰ ਵੀ ਦੇਣ, ਪਰ ਇਹ ਗਲਤੀ ਨੂੰ ਧਿਆਨ ਨਾਲ ਸੁਣ ਕੇ ਆਪਣੀ ਜ਼ਿੰਦਗੀ ਵਿੱਚ ਅਪਣਾ ਲਓ ਤੇ ਕਦੀ ਵੀ ਨਾ ਕਰਿਓ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਅੱਜ ਦੀ ਇਹ ਵੀਡੀਓ ਖਾਸ ਦੋ ਭਾਗਾਂ ਦੇ ਵਿੱਚ ਵੰਡੀ ਹੋਏਗੀ। ਪਹਿਲੇ ਭਾਗ ਦੇ ਵਿੱਚ ਆਪਾਂ ਉਹ ਗਲਤੀ ਬਾਰੇ ਤੁਹਾਨੂੰ ਦੱਸਾਂਗੇ ਜੋ ਤੁਸੀਂ ਆਪਣੀ ਜ਼ਿੰਦਗੀ ਵਿੱਚ ਕਦੀ ਵੀ ਨਹੀਂ ਕਰਨੀ, ਜਿਹਦੇ ਨਾਲ ਪੀਰ ਫਕੀਰ ਨਾਰਾਜ਼ ਹੋਣਗੇ ਹੀ ਹੋਣਗੇ। ਤੇ ਦੂਸਰੇ ਭਾਗ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਜਿਨ੍ਹਾਂ ਨੇ ਅਣਜਾਣੇ ਦੇ ਵਿੱਚ ਉਹ ਗਲਤੀ ਕਰ ਦਿੱਤੀ ਹੈ ਤੇ ਉਹ ਲੋਕ ਉਹ ਗਲਤੀ ਕਿਵੇਂ ਸੁਧਾਰਨ, ਤਾਂ ਜੋ ਜਿਨ੍ਹਾਂ ਨੂੰ ਵੀ ਪੀਰਾਂ ਨੇ ਸਜ਼ਾ ਦਿੱਤੀ ਹੋਈ ਹੈ, ਉਹਨਾਂ ਦੀ ਸਜ਼ਾ ਮਾਫ ਹੋ ਜਾਵੇ ਤੇ ਉਹ ਫਿਰ ਤੋਂ ਆਪਣੀ ਜ਼ਿੰਦਗੀ ਵਿੱਚ ਖੁਸ਼ ਰਹਿ ਸਕਣ। ਤਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਉਸ ਗਲਤੀ ਬਾਰੇ। ਜਿਨ੍ਹਾਂ ਲੋਕਾਂ ਨੇ ਵੀ ਪੀਰਾਂ ਫਕੀਰਾਂ ਨੂੰ ਧਿਆਨ ਨਾਲ ਸੁਣਿਆ, ਉਹਨਾਂ ਦੀਆਂ ਇਬਾਦਤਾਂ ਕੀਤੀਆਂ ਨੇ, ਉਹਨਾਂ ਨੂੰ ਆਪਣੇ ਦਿਲ ਦੇ ਵਿੱਚ ਵਸਾਇਆ, ਉਹਨਾਂ ਦੀਆਂ ਗੱਲਾਂ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾਇਆ, ਤਾਂ ਸਭ ਤੋਂ ਵੱਡੀ ਗੱਲ ਪੀਰ ਫਕੀਰ ਇਹ ਕਹਿੰਦੇ ਨੇ, ਤੁਹਾਡੀ ਜ਼ਿੰਦਗੀ ਵਿੱਚ ਸਭ ਤੋਂ ਉੱਚਾ ਰੁਤਬਾ ਤੁਹਾਡੇ ਮਾਂ-ਬਾਪ ਦਾ ਹੈ। ਸਭ ਤੋਂ ਪਹਿਲਾਂ ਤੁਹਾਡੇ ਮਾਂ-ਬਾਪ ਆਉਂਦੇ ਨੇ, ਤੁਹਾਡੇ ਮਾਂ-ਬਾਪ ਤੋਂ ਬਾਅਦ ਅਸੀਂ ਆਉਂਦੇ ਹਾਂ, ਕਿਉਂਕਿ ਜੋ ਮਾਂ-ਬਾਪ ਆਪਣੀ ਔਲਾਦ ਲਈ ਕਰਦੇ ਨੇ, ਉਹ ਹੋਰ ਕੁਝ ਕੋਈ ਨਹੀਂ ਕਰ ਸਕਦਾ। ਮਾਂ-ਬਾਪ ਆਪਣੀ ਔਲਾਦ ਲਈ ਆਪਣੇ ਸੁਪਨੇ ਤੱਕ ਤਿਆਗ ਦਿੰਦੇ ਨੇ। ਉਹਨਾਂ ਨੇ ਜ਼ਿੰਦਗੀ ਵਿੱਚ ਬਹੁਤ ਕੁਝ ਵੇਖਣਾ ਹੁੰਦਾ ਹੈ, ਪਰ ਉਹ ਸਭ ਕੁਝ ਛੱਡ ਦਿੰਦੇ ਨੇ ਸਿਰਫ ਆਪਣੀ ਔਲਾਦ ਲਈ। ਉਹ ਆਪਣੀ ਔਲਾਦ ਨੂੰ ਪਾਲਦੇ ਨੇ, ਪਾਲ ਪੋਸ ਕੇ ਏਡਾ ਵੱਡਾ ਕਰਦੇ ਨੇ ਕਿ ਉਹ ਦੁਨੀਆ ਦੇ ਵਿੱਚ ਤੁਰ ਫਿਰ ਸਕੇ। ਉਹਨੂੰ ਚੰਗੀ ਸਿੱਖਿਆ ਦਿੰਦੇ ਨੇ, ਚੰਗੇ ਸਕੂਲ ਦੇ ਵਿੱਚ ਪੜ੍ਹਾਉਂਦੇ ਨੇ, ਤਾਂ ਜੋ ਉਹਨਾਂ ਦਾ ਬੱਚਾ ਕਿਸੇ ਵੀ ਚੀਜ਼ ਤੋਂ ਪਿੱਛੇ ਨਾ ਰਵੇ, ਉਹ ਸੰਸਾਰ ਦੇ ਵਿੱਚ ਕਿਸੇ ਵੀ ਗੱਲ ਤੋਂ ਵਾਂਝਾ ਨਾ ਰਵੇ। ਉਹਦੀ ਨਿੱਕੀ ਤੋਂ ਨਿੱਕੀ ਤੇ ਵੱਡੀ ਤੋਂ ਵੱਡੀ ਲੋੜ ਪੂਰੀ ਕਰਦੇ ਨੇ। ਚਾਹੇ ਮਾਂ-ਬਾਪ ਆਪਣੇ ਕੱਪੜੇ ਪਾਟੇ ਪੁਰਾਣੇ ਪਾ ਲੈਣ, ਪਰ ਆਪਣੀ ਔਲਾਦ ਨੂੰ ਉਹ ਕੁਝ ਨਾ ਕੁਝ ਚੰਗਾ ਜ਼ਰੂਰ ਲਿਆ ਕੇ ਦਿੰਦੇ ਨੇ। ਇੱਕ ਪਿਓ ਹੀ ਹੁੰਦਾ ਜੋ ਇਹ ਗੱਲ ਕਹਿੰਦਾ ਕਿ ਜਦੋਂ ਉਸਦੇ ਪੁੱਤ ਦੇ ਕੱਪੜੇ ਪਾਟੇ ਪੁਰਾਣੇ ਹੋ ਜਾਣ ਤੇ ਉਸ ਦਾ ਪੁੱਤ ਨਵੇਂ ਕੱਪੜੇ ਲੈਣ ਲਈ ਜਾਵੇ ਤੇ ਪਿਓ ਕਹਿੰਦਾ ਕਿ ਪੁੱਤ, ਇਹਨਾਂ ਕੱਪੜਿਆਂ ਨੂੰ ਸੁੱਟੀ ਨਾ, ਮੈਂ ਪਾ ਲੂੰਗਾ। ਮਾਂ-ਬਾਪ ਦੇ ਰੁਤਬੇ ਬਹੁਤ ਉੱਚੇ ਹੁੰਦੇ ਨੇ ਤੇ ਜਦੋਂ ਔਲਾਦ ਵੱਡੀ ਹੋ ਜਾਂਦੀ ਹੈ ਤੇ ਉਹੀ ਔਲਾਦ ਕਿਸੇ ਦੇ ਪਿੱਛੇ ਲੱਗ ਕੇ ਆਪਣੇ ਮਾਂ-ਬਾਪ ਨੂੰ ਦੁਖੀ ਕਰਦੀ ਹੈ, ਆਪਣੇ ਮਾਂ-ਬਾਪ ਦੀ ਆਤਮਾ ਨੂੰ ਦੁੱਖ ਪਹੁੰਚਾਉਂਦੀ ਹੈ, ਉਹਨਾਂ ਦੀ ਸਾਰ ਤੱਕ ਨਹੀਂ ਲੈਂਦੀ। ਉਹ ਦੁਖੀ ਹੁੰਦੇ ਨੇ, ਉਹਨਾਂ ਨੂੰ ਇਹ ਆ ਕੇ ਨਹੀਂ ਪੁੱਛਦੇ ਕਿ ਤੁਹਾਨੂੰ ਕੀ ਗੱਲ ਹੈ, ਤੁਹਾਡੀ ਸਿਹਤ ਠੀਕ ਹੈ। ਉਲਟਾ ਉਹਨਾਂ ਨੂੰ ਮਾੜਾ ਚੰਗਾ ਬੋਲ ਕੇ ਉਹਨਾਂ ਨੂੰ ਦੁੱਖ ਪਹੁੰਚਾਉਂਦੇ ਨੇ। ਜਦੋਂ ਮਾਂ-ਬਾਪ ਦੁਖੀ ਹੋਣਗੇ, ਫਿਰ ਤੁਸੀਂ ਚਾਹੇ ਜਿੰਨੇ ਮਰਜ਼ੀ ਪੀਰਾਂ ਫਕੀਰਾਂ ਨੂੰ ਮਨਾ ਲਓ, ਉਹਨਾਂ ਦੇ ਕਿੰਨੇ ਮਰਜ਼ੀ ਉਪਾਅ ਕਰ ਲਓ, ਉਹ ਕਦੀ ਖੁਸ਼ ਨਹੀਂ ਹੋਣਗੇ। ਚਾਹੇ ਤੁਸੀਂ ਮਾਂ-ਬਾਪ ਨੂੰ ਥੋੜ੍ਹਾ ਜਿਹਾ ਹੀ ਖੁਸ਼ ਕਰ ਦਿਓ, ਪੀਰ ਫਕੀਰ ਤੁਹਾਡੇ ਆਪਣੇ ਆਪ ਖੁਸ਼ ਹੋ ਜਾਣਗੇ। ਮੈਂ ਬਹੁਤ ਸਾਰੇ ਲੋਕ ਇੱਦਾਂ ਦੇ ਵੇਖੇ ਨੇ ਜੋ ਪੀਰਾਂ ਫਕੀਰਾਂ ਦੀ ਤਾਂ ਬਹੁਤ ਸੇਵਾ ਕਰਦੇ ਨੇ, ਸੁਬਾਹ ਉੱਠ ਕੇ ਪੀਰ ਮੁਰਸ਼ਿਦ ਦਾ ਚਿਰਾਗ ਰੌਸ਼ਨ ਕਰਦੇ ਨੇ, ਆਪਣੇ ਪੀਰ ਮੁਰਸ਼ਿਦ ਦੀ ਬੰਦਗੀ ਕਰਦੇ ਨੇ, ਪਰ ਆਪਣੇ ਮਾਂ-ਬਾਪ ਨੂੰ ਪੁੱਛਦੇ ਤੱਕ ਨਹੀਂ। ਆਪਣੇ ਮਾਂ-ਬਾਪ ਨੂੰ ਇਹ ਨਹੀਂ ਕਹਿੰਦੇ ਕਿ ਤੁਹਾਡਾ ਹਾਲ ਚਾਲ ਕੀ ਹੈ, ਤੁਹਾਨੂੰ ਕੀ ਚਾਹੀਦਾ। ਉਹਨਾਂ ਦਾ ਦੁੱਖ ਦਰਦ ਸੁਣਦੇ ਹੀ ਨਹੀਂ, ਉਹਨਾਂ ਦੇ ਕੋਲ ਬੈਠਦੇ ਨਹੀਂ, ਉਲਟਾ ਉਹਨਾਂ ਨੂੰ ਮਾੜਾ ਚੰਗਾ ਬੋਲ ਕੇ ਉਹਨਾਂ ਦਾ ਦਿਲ ਦੁਖੀ ਕਰਦੇ ਨੇ। ਉਹਨਾਂ ਦੇ ਮਾਂ-ਬਾਪ ਬਹੁਤ ਹੀ ਦੁਖੀ ਹੁੰਦੇ ਨੇ ਤੇ ਪੀਰ ਫਕੀਰ ਇੱਕੋ ਗੱਲ ਕਹਿੰਦੇ ਨੇ ਕਿ ਸਾਡੇ ਤੋਂ ਵੀ ਉੱਚਾ ਰੁਤਬਾ ਤੁਹਾਡੇ ਮਾਂ-ਬਾਪ ਦਾ ਹੈ। ਜਿਹੜਾ ਇਨਸਾਨ ਆਪਣੇ ਮਾਂ-ਬਾਪ ਨੂੰ ਦੁਖੀ ਕਰਦਾ ਤੇ ਜੇ ਉਹ ਸੋਚਦਾ ਹੈ ਕਿ ਮੈਂ ਪੀਰ ਮੁਰਸ਼ਿਦ ਨੂੰ ਰਾਜੀ ਕਰ ਲੂੰਗਾ, ਇੱਦਾਂ ਕਦੀ ਨਹੀਂ ਹੋ ਸਕਦਾ, ਭੁੱਲ ਜਾਓ। ਬੇਸ਼ੱਕ ਅੱਜ ਤੁਹਾਡੇ ਕੋਲ ਸਭ ਕੁਝ ਹੈ, ਪਰ ਜੇਕਰ ਤੁਸੀਂ ਆਪਣੇ ਮਾਂ-ਬਾਪ ਨੂੰ ਦੁਖੀ ਕਰ ਦਿੱਤਾ, ਪੀਰ ਫਕੀਰ ਤੁਹਾਨੂੰ ਕਦੀ ਮਾਫ ਨਹੀਂ ਕਰਨਗੇ। ਉਹ ਕੋਈ ਐਸੀ ਖੇਡ ਰਚਾਉਣਗੇ ਜਿਸ ਚੀਜ਼ ਦਾ ਤੁਹਾਨੂੰ ਹੰਕਾਰ ਹੋਏਗਾ, ਉਹੀ ਚੀਜ਼ ਤੁਹਾਡੇ ਕੋਲੋਂ ਦੂਰ ਚਲੀ ਜਾਏਗੀ ਤੇ ਫਿਰ ਤੁਸੀਂ ਮਾਂ-ਬਾਪ ਕੋਲ ਜਾ ਕੇ ਰੋਵੋਗੇ। ਇਸ ਕਰਕੇ ਇਹ ਗਲਤੀ ਆਪਣੀ ਜ਼ਿੰਦਗੀ ਵਿੱਚ ਕਦੀ ਨਾ ਕਰਿਓ। ਚਾਹੇ ਮਾਂ-ਬਾਪ ਤੁਹਾਨੂੰ ਲੱਖ ਮਾੜਾ ਕਹਿਣ, ਚਾਹੇ ਲੱਖ ਤੁਹਾਨੂੰ ਬੁਰਾ ਕਹਿਣ, ਉਹ ਤੁਹਾਡੇ ਭਲੇ ਲਈ ਹੀ ਕਹਿਣਗੇ। ਇਸ ਕਰਕੇ ਉਹਨਾਂ ਦੀ ਗੱਲ ਜ਼ਰੂਰ ਮੰਨਿਓ। ਹੁਣ ਗੱਲ ਕਰਦੇ ਹਾਂ ਜਿਨ੍ਹਾਂ ਨੇ ਇਹ ਗਲਤੀ ਕਰ ਦਿੱਤੀ ਹੈ, ਜਿਨ੍ਹਾਂ ਨੇ ਆਪਣੇ ਮਾਂ-ਬਾਪ ਦਾ ਦਿਲ ਦੁਖਾ ਦਿੱਤਾ ਹੈ, ਤਾਂ ਉਹ ਇਹ ਗਲਤੀ ਕਿਵੇਂ ਸੁਧਾਰਨਗੇ? ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਜਿਨ੍ਹਾਂ ਦਾ ਵੀ ਤੁਸੀਂ ਦਿਲ ਦੁਖਾਇਆ ਉਹਨਾਂ ਕੋਲੋਂ ਜਾ ਕੇ ਸਭ ਤੋਂ ਪਹਿਲਾਂ ਮਾਫੀ ਮੰਗਣੀ ਹੈ। ਮਾਫੀ ਮੰਗ ਕੇ ਅੱਗੇ ਤੋਂ ਧਿਆਨ ਰੱਖਣਾ ਹੈ ਕਿ ਉਹਨਾਂ ਦਾ ਦਿਲ ਨਾ ਦੁਖੇ। ਫੇਰ ਆਪਣੇ ਪੀਰ ਮੁਰਸ਼ਿਦ ਤੋਂ ਮਾਫੀ ਮੰਗਿਓ। ਅੱਗੇ ਤੋਂ ਇਸ ਗੱਲ ਦਾ ਖਾਸ ਧਿਆਨ ਰੱਖਿਓ ਕਿ ਤੁਹਾਡੇ ਮਾਂ-ਬਾਪ ਹਮੇਸ਼ਾ ਤੁਹਾਡੇ ਤੋਂ ਰਾਜੀ ਰਹਿਣ, ਕਿਉਂਕਿ ਜਿਨ੍ਹਾਂ ਦੇ ਮਾਂ-ਬਾਪ ਉਹਨਾਂ ਤੋਂ ਰਾਜੀ ਰਹਿੰਦੇ ਨੇ, ਉਹਨਾਂ ਦੇ ਪੀਰ ਮੁਰਸ਼ਿਦ ਉਹਨਾਂ ਤੋਂ ਰਾਜੀ ਰਹਿੰਦੇ ਨੇ। ਗੁਰਦਾਸ ਮਾਨ ਸਾਹਿਬ ਨੇ ਐਵੇਂ ਨਹੀਂ ਕਿਹਾ ਕਿ ਮਾਪੇ ਰੁੱਸ ਜਾਣ ਵਡਿਆਈਆਂ ਰੁੱਸ ਜਾਂਦੀਆਂ, ਲੱਭੀ ਹੋਈ ਚੀਜ਼ ਨਾ ਗਵਾਇਓ ਸੋਹਣਿਓ, ਮਾਪਿਆਂ ਦਾ ਦਿਲ ਨਾ ਦੁਖਾਇਓ ਸੋਹਣਿਓ। ਇਸ ਕਰਕੇ ਇਸ ਗਲਤੀ ਦਾ ਖਾਸ ਧਿਆਨ ਰੱਖਿਓ ਤੇ ਜਿਨ੍ਹਾਂ ਨੇ ਇਹ ਗਲਤੀ ਕਰ ਦਿੱਤੀ ਹੈ, ਉਹਨਾਂ ਨੂੰ ਇਸ ਗਲਤੀ ਤਰ੍ਹਾਂ ਸੁਧਾਰ ਕੇ ਫੇਰ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਿਓ। ਪੀਰ ਮੁਰਸ਼ਿਦ ਬਹੁਤ ਰੰਗ ਭਾਗ ਲਾ ਦੇਣਗੇ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ Jai peera di ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ਕੇ ਦਰਵੇਸ਼ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਿਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਜੇਕਰ ਕੋਈ ਵੀਰ ਸਾਡੇ ਨਾਲ ਕੋਈ ਵੀ ਗੱਲਬਾਤ ਸਾਂਝੀ ਕਰਨਾ ਚਾਹੁੰਦਾ ਹੈ ਤੇ ਸਾਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਸਕਦਾ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।